ਆ ਤਾਂ ਹਿਮਾਚਲ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਹਵਾਈ ਸਰਵੇ ਕੀਤਾ ਗਿਆ ਤੇ ਹੁਣ ਜਿਹੜੇ ਵੀ ਲੋਕ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ, ਉਹ ਆਪਣੀਆਂ ਮੁਸ਼ਕਲਾਂ ਪ੍ਰਧਾਨ ਮੰਤਰੀ ਨੂੰ ਦੱਸ ਰਹੇ ਨੇ, ਕਿਉਂਕਿ ਸੁਭਾਵਿਕ ਹੈ ਕਿ ਜਿੱਥੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਉੱਥੇ ਆਮ ਜਨਜੀਵਨ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੁੰਦਾ ਹੈ। ਤੇ ਉਹਨਾਂ ਲੋਕਾਂ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਜੋ ਕਿ ਪ੍ਰਧਾਨ ਮੰਤਰੀ ਦੇ ਅੱਗੇ ਰੱਖੀਆਂ ਜਾ ਰਹੀਆਂ ਨੇ, ਇੱਕ ਇੱਕ ਕਰਕੇ ਸਾਰੇ ਆਪਣੀ ਗੱਲਬਾਤ ਪ੍ਰਧਾਨ ਮੰਤਰੀ ਦੇ ਅੱਗੇ ਰੱਖ ਰਹੇ ਨੇ, ਕਿਉਂਕਿ ਹਿਮਾਚਲ ਵਾਸੀਆਂ ਨੂੰ ਵੀ ਇਸ ਦੌਰੇ ਤੋਂ ਪ੍ਰਧਾਨ ਮੰਤਰੀ ਤੋਂ, ਕੇਂਦਰ ਸਰਕਾਰ ਤੋਂ ਬਹੁਤ ਉਮੀਦਾਂ ਨੇ। ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਵੀ ਵਿਸ਼ੇਸ਼ ਰਾਹਤ ਪੈਕੇਜ ਅਨਾਉਂਸ ਕਰਨ ਦੀ ਮੰਗ ਕੀਤੀ ਹੈ। ਜਿਸ ਤਰੀਕੇ ਦੀ ਬਰਬਾਦੀ ਹੋਈ, ਉਸ ਬਰਬਾਦੀ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ, ਹਵਾਲਾ ਦਿੱਤਾ ਗਿਆ। ਤਾਂ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਛੋਟੇ ਬੱਚੇ ਨਾਲ ਲਾਡ ਕਰਦੇ ਹੋਏ ਪ੍ਰਧਾਨ ਮੰਤਰੀ ਨਜ਼ਰ ਆ ਰਹੇ ਨੇ। ਉੱਥੇ ਹੀ ਜਿਹੜੇ ਹੜ੍ਹ ਦੇ ਕਾਰਨ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਆਪਣੀ ਪੂਰੀ ਸਮੱਸਿਆ, ਆਪਣੀ ਮੁਸ਼ਕਲ ਪ੍ਰਧਾਨ ਮੰਤਰੀ ਅੱਗੇ ਬਿਆਨ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਲਗਾਤਾਰ ਤਸਵੀਰਾਂ ਵੀ ਵਿਖਾ ਰਹੇ ਹਾਂ ਲੋਕਾਂ ਦੀ ਗੱਲਬਾਤ। ਜੇ ਪੰਜਾਬ ਦੀ ਗੱਲ ਕਰੀਏ ਤਾਂ ਲੋਕ ਕਿਵੇਂ ਪੂਰੀ ਉਹ ਹੱਡ ਬੀਤੀ ਵੀ ਬਿਆਨ ਕਰ ਰਹੇ ਨੇ ਤੇ ਇਹਨਾਂ ਹੜ੍ਹਾਂ ਦੇ ਕਾਰਨ ਇੱਕ ਆਮ ਪਰਿਵਾਰਾਂ ਦਾ ਕੀ ਦਰਦ ਹੁੰਦਾ ਹੈ, ਉਹ ਵੀ ਸਮਝਿਆ ਜਾ ਸਕਦਾ। ਜਿਸ ਤਰੀਕੇ ਦੀਆਂ ਲਗਾਤਾਰ ਅਸੀਂ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਵਿਖਾ ਰਹੇ ਹਾਂ ਸਾਡੇ ਸਹਿਯੋਗੀਆਂ ਦੇ ਜ਼ਰੀਏ ਕਿ ਬਰਬਾਦੀ ਬਹੁਤ ਵੱਡੇ ਪੱਧਰ ਤੇ ਹੋਈ ਹੈ, ਚਾਹੇ ਹਿਮਾਚਲ ਪ੍ਰਦੇਸ਼ ਹੋਵੇ, ਚਾਹੇ ਉਹ ਪੰਜਾਬ ਹੋਵੇ। ਤਾਂ ਉਹੀ ਹੜ੍ਹਾਂ ਦੇ ਕਾਰਨ ਜਿਹੜੇ ਕਿ ਸਭ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਨੇ, ਛੋਟੇ ਛੋਟੇ ਬੱਚੇ ਲੈ ਕੇ ਵੀ ਕਈ ਹੜ੍ਹ ਪੀੜਤ ਲੋਕ ਪਹੁੰਚੇ ਹੋਏ ਨੇ। ਉਹਨਾਂ ਬੱਚਿਆਂ ਦੇ ਨਾਲ ਹੀ ਪ੍ਰਧਾਨ ਮੰਤਰੀ ਲਾਡ ਲਡਾਉਂਦੇ ਹੋਏ ਨਜ਼ਰ ਆਏ ਤੇ ਇਸ ਦੇ ਵਿਚਾਲੇ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਨਾਲ ਬਹੁਤ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇੱਕ ਇੱਕ ਕਰਕੇ ਸਾਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ, ਸਾਰੇ ਆਪਣੀ ਗੱਲ ਪ੍ਰਧਾਨ ਮੰਤਰੀ ਅੱਗੇ ਰੱਖ ਰਹੇ ਨੇ। ਤਾਂ ਉਸ ਤੋਂ ਬਾਅਦ ਵੇਖਣਾ ਹੋਵੇਗਾ ਕਿ ਹਿਮਾਚਲ ਵਾਸਤੇ, ਹਿਮਾਚਲ ਪ੍ਰਦੇਸ਼ ਦੇ ਲੋਕਾਂ ਵਾਸਤੇ ਪ੍ਰਧਾਨ ਮੰਤਰੀ ਦੇ ਵੱਲੋਂ ਕਿਹੜਾ ਵੱਡਾ ਐਲਾਨ ਕੀਤਾ ਜਾਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਹਵਾਈ ਸਰਵੇ ਕੀਤਾ ਗਿਆ। ਆ ਬਾਰੀਕੀ ਦੇ ਨਾਲ ਖੁਦ ਉਹਨਾਂ ਨੇ ਪੂਰੀ ਸਥਿਤੀ ਬਾਰੇ ਜਾਣਕਾਰੀ ਲਈ, ਸਥਿਤੀ ਨੂੰ ਖੁਦ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੇ ਵੱਲੋਂ ਵੇਖਿਆ ਗਿਆ ਕਿ ਇਹਨਾਂ ਹੜ੍ਹਾਂ ਦੇ ਕਾਰਨ, ਇਸ ਤਬਾਹੀ ਦੇ ਕਾਰਨ ਹਿਮਾਚਲ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ। ਆ ਤਾਂ ਹੁਣ ਪ੍ਰਧਾਨ ਮੰਤਰੀ ਹੜ੍ਹ ਪੀੜਤਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਤੇ ਇੱਕ ਇੱਕ ਕਰਕੇ ਜਿਹੜੇ ਵੀ ਲੋਕ ਇਹਨਾਂ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਤੇ ਕਿ ਵੱਡੀ ਮਾਰ ਪਈ ਹੈ ਇਹਨਾਂ ਹੜ੍ਹਾਂ ਦੀ, ਉਹਨਾਂ ਦੇ ਵੱਲੋਂ ਆਪਣੀ ਗੱਲਬਾਤ, ਆਪਣੀ ਮੁਸ਼ਕਲ ਪ੍ਰਧਾਨ ਮੰਤਰੀ ਦੇ ਅੱਗੇ ਰੱਖੀ ਜਾ ਰਹੀ ਹੈ। ਕਿਉਂਕਿ ਬਹੁਤ ਜਿਹੜੇ ਦਰਮਿਆਨੇ ਪਰਿਵਾਰਾਂ ਤੋਂ ਹੁੰਦੇ ਨੇ, ਜਿਨ੍ਹਾਂ ਦਾ ਕਿ ਕੋਈ ਸਾਧਨ ਰੋਜੀ ਰੋਟੀ ਦੇ ਬਹੁਤ ਘੱਟ ਹੁੰਦੇ ਨੇ, ਜਦੋਂ ਇਸ ਤਰੀਕੇ ਦੀ ਤਬਾਹੀ ਹੁੰਦੀ ਹੈ, ਕਿਸੇ ਘਰ ਨੂੰ ਨੁਕਸਾਨ ਪਹੁੰਚਦਾ ਜਾਂ ਘਰ ਢਹਿ ਢੇਰੀ ਹੋ ਜਾਂਦਾ, ਤਾਂ ਸਮਝਿਆ ਜਾ ਸਕਦਾ ਹੈ ਕਿ ਉਹ ਬਿਲਕੁਲ ਦਰਮਿਆਨੇ ਪਰਿਵਾਰਾਂ ਤੇ ਉਹਨਾਂ ਘਰਾਂ ਤੇ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਕੀ ਬੀਤਦੀ ਹੈ। ਆ ਤਾਂ ਉਹੀ ਦਰਦ, ਉਹੀ ਮੁਸ਼ਕਲ ਜੋ ਕਿ ਪ੍ਰਧਾਨ ਮੰਤਰੀ ਅੱਗੇ ਹੜ੍ਹ ਪੀੜਤ ਲੋਕਾਂ ਦੇ ਵੱਲੋਂ ਬਿਆਨ ਕੀਤੀ ਜਾ ਰਹੀ ਹੈ, ਉਸ ਮੁਸ਼ਕਲ ਬਾਰੇ ਪ੍ਰਧਾਨ ਮੰਤਰੀ ਨੂੰ ਦੱਸਿਆ ਜਾ ਰਿਹਾ ਹੈ। ਆ ਤਾਂ ਉਸ ਤੋਂ ਬਾਅਦ 'ਚ ਹਿਮਾਚਲ ਵਾਸੀਆਂ ਦੇ ਵੱਲੋਂ, ਹਿਮਾਚਲ ਦੀ ਸਰਕਾਰ ਦੇ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਕੋਈ ਵੱਡਾ ਐਲਾਨ ਹਿਮਾਚਲ ਪ੍ਰਦੇਸ਼ ਵਾਸਤੇ ਕੀਤਾ ਜਾਵੇਗਾ, ਕਿਉਂਕਿ ਇਸ ਤੋਂ ਬਾਅਦ 'ਚ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਪਹੁੰਚਣਗੇ। ਕਰੀਬ ਤਿੰਨ ਵਜੇ ਦਾ ਪੂਰਾ ਪ੍ਰੋਗਰਾਮ ਦੱਸਿਆ ਜਾ ਰਿਹਾ ਹੈ, ਜਦੋਂ ਪੰਜਾਬ ਦੇ ਵਿੱਚ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਵਾਈ ਸਰਵੇ ਪ੍ਰਧਾਨ ਮੰਤਰੀ ਦੇ ਵੱਲੋਂ ਕੀਤਾ ਜਾਵੇਗਾ।
ਅਤੇ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਚਿੱਤਰ ਸ਼ਰਮਾ ਜੁੜ ਚੁੱਕੇ ਨੇ। ਆ ਬਚਿੱਤਰ, ਕੀ ਕੋ ਜਾਣਕਾਰੀ ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਹੜ੍ਹ ਪੀੜਤਾਂ ਦੇ ਨਾਲ ਇਹ ਮੁਲਾਕਾਤ ਕੀਤੀ ਜਾ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ, ਕਿਸ ਜਗ੍ਹਾ ਦੀਆਂ ਤਸਵੀਰਾਂ ਨੇ, ਕਿੰਨੇ ਕੁ ਹੜ੍ਹ ਪੀੜਤ ਲੋਕ ਉੱਥੇ ਪਹੁੰਚੇ ਹੋਏ ਨੇ, ਕੀ ਅਪਡੇਟ ਹੈ?
एक वीडियो।
देखिए परमिंदर, बिल्कुल जैसा कि हमने पहले ही कहा था कि प्रधानमंत्री यहाँ पर शॉर्ट टाइम के लिए यानी कि पौना घंटा के लिए जो है वो कांगड़ा के गग्गल एयरपोर्ट पर उतरे हुए हैं और यहाँ पर जो है एक उच्च स्तरीय बैठक यहाँ पर होनी है। इसके साथ साथ जो है दो और चीजें, दो और इवेंट, शॉर्ट इवेंट जो वो यहाँ पर होने जा रहे हैं। और एक इवेंट तो यही है कि जो जितने भी बाढ़ प्रभावित जो परिवार थे उन प्रभावितों के साथ जो है मुलाकात प्रधानमंत्री नरेंद्र मोदी की ओर से की गई है, जिसमें कि सभी को ये जो हृदय विदारक एक जो तस्वीर यहाँ पर देखने को मिली कि जो नीति का जो अभी दूध मुही बच्ची है जिसने अपना पूरा परिवार जो है इस बाढ़ में जो अपना गंवा दिया है और उसके समक्ष जो पूरी जिंदगी है उससे प्रधानमंत्री ने मुलाकात यहाँ पर की है और उनकी जो बुआ किरण है वो उस बेटी को यहाँ पर लेकर आई हुई थी। ठीक इसी तरह से पूरे हिमाचल प्रदेश में कई ऐसे प्रभावित परिवार हैं जिनसे प्रधानमंत्री ने यहाँ पर मुलाकात की है। उसकी प्रॉपर और मुकम्मल जो सूची है वो अभी थोड़ी देर के बाद खुद मुख्यमंत्री जो है वो सार्वजनिक करने वाले हैं, क्योंकि जैसे ही ये मीटिंग खत्म होगी, बैठक खत्म होगी, उसके तुरंत बाद मुख्यमंत्री सुखविंदर सिंह सुक्खू जो है प्रेस वार्ता करेंगे और तमाम ब्यौरा यहाँ पर देंगे कि जो उनकी ओर से यहाँ पर पक्ष अपना रखा गया प्रदेश की ओर से प्रधानमंत्री के समक्ष, तो प्रधानमंत्री की ओर से उन्हें क्या आश्वासन मिला, तो उसकी जानकारी जो है वो विस्तृत तरीके से मुख्यमंत्री जो है वो देने वाले हैं। और तीसरा जो इवेंट यहाँ पर शॉर्ट इवेंट यहाँ पर रखा गया है कि किस तरह से एस डी आर एफ और एन डी आर एफ की जो टीमें हैं वो हिमाचल प्रदेश में इस डिजास्टर में, इस नेचुरल कैलेमिटी।
ਆ ਬਚਿੱਤਰ, ਮੈਂ ਰੋਕਣਾ ਚਾਹਾਂਗਾ, ਹੋਰ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਪ੍ਰਧਾਨ ਮੰਤਰੀ ਦੇ ਵੱਲੋਂ ਪੂਰੀਆਂ ਟੀਮਾਂ ਦੇ ਨਾਲ, ਜਿਹੜੀਆਂ ਰੈਸਕਿਊ ਟੀਮਾਂ ਇਸ ਪੂਰੇ ਆਪਰੇਸ਼ਨ ਦੇ ਵਿੱਚ ਲਗਾਤਾਰ ਜੁਟੀਆਂ, ਉਹਨਾਂ ਦੇ ਨਾਲ ਹੀ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਆ ਤਾਂ ਕੁਝ ਜਿਹੜੇ ਕਿ ਵੱਖ-ਵੱਖ ਟੀਮਾਂ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੂਰਾ ਇਹ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਸ਼ਾਇਦ ਐਨਡੀਆਰਐਫ ਜਾਂ ਐਸਡੀਆਰਐਫ ਜਾਂ ਹੋਰ ਰੈਸਕਿਊ ਟੀਮਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਇਹ ਪੂਰੀ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਅਜਿਹੇ ਹਾਲਾਤ ਬਣਦੇ ਨੇ, ਕਿਸੇ ਸੂਬੇ ਦੇ ਵਿੱਚ ਤਰਾਸਦੀ ਹੁੰਦੀ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਐਨਡੀਆਰਐਫ ਜਾਂ ਹੋਰ ਰੈਸਕਿਊ ਟੀਮਾਂ ਹੁੰਦੀਆਂ ਨੇ, ਪ੍ਰਸ਼ਾਸਨ ਦੀਆਂ ਟੀਮਾਂ ਹੁੰਦੀਆਂ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਬਹੁਤ ਵੱਡੀ ਭੂਮਿਕਾ ਹੁੰਦੀ ਹੈ ਕਿ ਸਮਾਂ ਰਹਿੰਦਿਆਂ ਲੋਕਾਂ ਨੂੰ ਜਿਹੜਾ ਕਿ ਰੈਸਕਿਊ ਕਰਨਾ, ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣਾ, ਹਰ ਲੋੜੀਂਦੀ ਮਦਦ ਜਿਹੜੀ ਕਿ ਸਹਾਇਤਾ ਉਹਨਾਂ ਤੱਕ ਪਹੁੰਚਾਉਣੀ। ਤਾਂ ਉਹਨਾਂ ਟੀਮਾਂ ਦੇ ਨਾਲ, ਉਹਨਾਂ ਟੀਮ ਦੇ ਮੈਂਬਰਾਂ ਦੇ ਨਾਲ ਪ੍ਰਧਾਨ ਮੰਤਰੀ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾ ਰਹੀ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰਿਸਕ ਵੀ ਹੁੰਦਾ ਤੇ ਬਹੁਤ ਵੱਡਾ ਉਹਨਾਂ ਦਾ ਰੋਲ ਵੀ ਹੁੰਦਾ ਹੈ ਜੇ ਹਾਲਾਤਾਂ ਦੇ ਵਿੱਚ। ਜਿਵੇਂ ਅਸੀਂ ਪੰਜਾਬ ਦੀਆਂ ਵੀ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੋਂ ਤਸਵੀਰਾਂ ਵਿਖਾਈਆਂ ਕਿ ਕਿਵੇਂ ਐਨਡੀਆਰਐਫ ਦੀਆਂ ਟੀਮਾਂ, ਵੱਖ-ਵੱਖ ਸੰਸਥਾਵਾਂ ਦੇ ਮੈਂਬਰ ਜਿਹੜੇ ਕਿ ਇਸ ਪੂਰੇ ਆਪਰੇਸ਼ਨ ਦੇ ਵਿੱਚ ਜੁਟੇ, ਸਮਾਂ ਰਹਿੰਦਿਆਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਸੁਰੱਖਿਅਤ ਥਾਵਾਂ ਤੇ ਲੈ ਕੇ ਗਏ, ਕਿਉਂ ਜਦੋਂ ਇੱਕਦਮ ਕਿਤੇ ਸੈਲਾਬ ਆਉਂਦਾ ਜੋ ਕਿ ਘਰ ਪਾਣੀ ਦੀ ਚਪੇਟ ਦੇ ਵਿੱਚ ਆਉਂਦੇ ਨੇ, ਸਭ ਤੋਂ ਪਹਿਲਾਂ ਇਹੀ ਕੋਸ਼ਿਸ਼ ਹੁੰਦੀ ਹੈ ਰੈਸਕਿਊ ਟੀਮਾਂ ਦੀ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਉੱਥੋਂ ਰੈਸਕਿਊ ਕੀਤਾ ਜਾਵੇ, ਜਿਹੜੇ ਉੱਚੇ ਇਲਾਕੇ ਨੇ, ਜਿਹੜੀਆਂ ਸੁਰੱਖਿਅਤ ਥਾਵਾਂ ਨੇ ਉੱਥੇ ਪਹੁੰਚਾਇਆ ਜਾਵੇ, ਜਾਂ ਜਿਹੜੇ ਰਾਹਤ ਕੈਂਪ ਹੁੰਦੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉੱਥੇ ਉਹਨਾਂ ਨੂੰ ਜਲਦ ਤੋਂ ਜਲਦ ਪਹੁੰਚਾਇਆ ਜਾਵੇ। ਤਾਂ ਉਹੀ ਵੱਖ-ਵੱਖ ਟੀਮਾਂ ਨੇ ਜੋ ਉਹਨਾਂ ਦੇ ਨਾਲ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਗੱਲਬਾਤ ਕੀਤੀ ਜਾ ਰਹੀ ਹੈ। ਲਗਾਤਾਰ ਸਾਡੇ ਸਹਿਯੋਗੀ ਬਚਿੱਤਰ ਸ਼ਰਮਾ ਵੀ ਜੁੜੇ ਹੋਏ ਨੇ। ਬਚਿੱਤਰ, ਹੋਰ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਜੇ ਤੁਸੀਂ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦੇ ਸਕੋ ਕਿ ਕਿਹੜੀਆਂ ਵੱਖ-ਵੱਖ ਟੀਮਾਂ ਨੇ ਜਿਨ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਇਹ ਗੱਲਬਾਤ ਕਰ ਰਹੇ ਨੇ।
देखिए परविंदर, क्योंकि अभी की अगर मैं ताज़ा अपडेट दे दूं तो जिस तरह से आपने कहा कि डिजास्टर में जिन लोगों ने काम किया, रेस्क्यू ऑपरेशन किया, जिन टीमों ने जो है वो रात दिन काम किया, अपनी जान को हथेली पर रखकर काम किया, उनके साथ मुलाकात करने के बाद जो है अब क्योंकि उन जो प्रधानमंत्री के जो काफिले के जो विशेष चौपर हैं वो जो है जो एडवांस पार्टीज हैं वो यहाँ से फ्लाई कर गई हैं और अब एरियल सर्वे जो प्रधानमंत्री की ओर से बाकी बकाया जो जगह जहां जहां जाना है वहां पर जा सकते हैं। यहाँ पर जो है जितने भी, जैसा कि हमने कहा कि बहुत ही शॉर्ट उनका यहाँ पर टूर था, महज पौने घंटे का, और पौने घंटे के दरमियान जो है उन्होंने तीन इवेंट यहाँ पर कवर किए, जैसा कि बाढ़ प्रभावित जितने भी लोग हैं उनसे मुलाकात की है। इसके अलावा जो यहाँ पर चाहे एस डी में है, चाहे वो एन डी आर एफ की टीमें हैं, उनकी ओर से किस तरह से काम किया जा रहा है, किस तरह से वो दिन रात काम कर रहे हैं, उनके साथ बाकायदा मिलकर जो है उनकी हौसला अफजाई की है, उन, उन, वो कैसे काम करते हैं उसको समझने का प्रयास।
ਆ ਬਚਿੱਤਰ, ਮੈਂ ਰੋਕਣਾ ਚਾਹਾਂਗਾ। ਇੱਕ ਹੋਰ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਪ੍ਰਧਾਨ ਮੰਤਰੀ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਜੋ ਮੀਟਿੰਗ ਕੀਤੀ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਪੂਰੀ ਸਮੀਖਿਆ ਮੀਟਿੰਗ ਕੀਤੀ ਜਾ ਰਹੀ ਹੈ ਕਿਉਂਕਿ ਅਧਿਕਾਰੀਆਂ ਤੋਂ ਪੂਰੀ ਜਾਣਕਾਰੀ ਲਈ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਹਾਲਾਤ ਇਸ ਵਾਰ ਤਰਾਸਦੀ ਦੇ ਚੱਲਦੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਣੇ, ਕਿੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੇ ਉਹੀ ਮੀਟਿੰਗ ਜੋ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਕੀਤੀ ਜਾ ਰਹੀ ਹੈ, ਨਾਲ ਉਹਨਾਂ ਦੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਵੀ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਸ ਦੇ ਬਾਅਦ ਜੋ ਵੱਖ-ਵੱਖ ਰੈਸਕਿਊ ਟੀਮਾਂ ਜੋ ਕਿ ਲਗਾਤਾਰ ਆਪਰੇਸ਼ਨ ਦੇ ਵਿੱਚ ਜੁਟੀਆਂ ਰਹੀਆਂ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਤੇ ਹੁਣ ਵੱਖ-ਵੱਖ ਅਧਿਕਾਰੀਆਂ ਦੇ ਨਾਲ ਪ੍ਰਧਾਨ ਮੰਤਰੀ ਇਹ ਮੀਟਿੰਗ ਕਰ ਰਹੇ ਨੇ। ਅਧਿਕਾਰੀਆਂ ਦੇ ਵੱਲੋਂ ਪੂਰੇ ਵਿਸਥਾਰ ਦੇ ਨਾਲ ਦੱਸਿਆ ਜਾ ਰਿਹਾ, ਇੱਕ ਇੱਕ ਜ਼ਿਲ੍ਹੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਿੱਥੇ ਇਸ ਤਰਾਸਦੀ ਦੇ ਚੱਲਦਿਆਂ ਹਾਲਾਤ ਜ਼ਿਆਦਾ ਚਿੰਤਾਜਨਕ ਬਣੇ, ਕਿਸ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਹੋਇਆ, ਕਿਉਂਕਿ ਉਹੀ ਇੱਕ ਅਸੈਸਮੈਂਟ ਹੁੰਦੀ ਹੈ, ਇੱਕ ਪੂਰਾ ਜ਼ਰੀਆ ਹੁੰਦਾ ਜਿਸ ਤੋਂ ਬਾਅਦ 'ਚ ਇਹ ਸਮਝ ਲੱਗਦੀ ਹੈ ਕਿ ਕਿੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਉਸ ਵਾਸਤੇ ਕਿੰਨੇ ਕੁ ਵੱਡੇ ਰਾਹਤ ਪੈਕੇਜ ਦੀ ਲੋੜ ਹੈ ਉਸ ਸੂਬੇ ਨੂੰ, ਉਸ ਸਟੇਟ ਨੂੰ। ਉਹੀ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਦਿੱਤੀ ਜਾ ਰਹੀ ਹੈ। ਵੱਖ-ਵੱਖ ਅਧਿਕਾਰੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ, ਨਾਲ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਵੱਖ-ਵੱਖ ਇਲਾਕਿਆਂ ਦਾ ਹਿਮਾਚਲ ਪ੍ਰਦੇਸ਼ ਦੇ ਵਿੱਚ ਹਵਾਈ ਸਰਵੇ ਕੀਤਾ ਗਿਆ।